Advocate Harpal Singh Khara ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਮਖੂ ਸਾਹਿਬ ਠੀਕ ਹੋ?
ਚੜ੍ਹਦੀ ਕਲਾ। ਖਾਰਾ ਸਾਹਿਬ, ਇੱਕ ਜਾਣਕਾਰੀ ਮੁਹੱਈਆ ਕਰਵਾਓ, ਸਾਡੇ ਦਰਸ਼ਕ ਸਰੋਤੇ ਇੱਕੋ ਗੱਲ ਵਾਰ-ਵਾਰ ਪੁੱਛਦੇ ਪਏ ਨੇ।
ਹਾਂਜੀ।
ਉਹ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਹਿਲਾਂ ਗੱਲ ਚੱਲਦੀ ਪਈ ਸੀ ਕਿ ਤੇਈ ਚੌਵੀ ਜੂਨ ਤੱਕ ਭਾਈ ਅੰਮ੍ਰਿਤਪਾਲ ਸਿੰਘ ਜੀ ਜੇਲ੍ਹ ਤੋਂ ਬਾਹਰ ਆ ਜਾਣਗੇ। ਕਹਿੰਦੇ ਉਸ ਤੋਂ ਬਾਅਦ ਪਤਾ ਲੱਗਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਫਿਰ ਦੁਬਾਰਾ nsa ਵਧਾ ਦਿੱਤੀ ਗਈ ਹੈ ਤੇ ਕਰੀਬ ਦੋ ਹਜ਼ਾਰ ਪੱਚੀ ਤੱਕ ਚਲੀ ਗਈ ਹੈ।
ਹਾਂਜੀ ਹਾਂਜੀ ਬਿਲਕੁਲ
ਮੈਂ ਚਾਹਾਂਗਾ ਵੀ ਇਹ ਸਾਰੀ ਜਾਣਕਾਰੀ ਮੁਹੱਈਆ ਕਰਵਾਓ, ਕਦੋਂ ਤੇ ਕਿਸ ਤਰੀਕੇ ਸਾਰਾ ਕੁਝ ਵਾਪਰਿਆ।
ਬਿਲਕੁਲ, ਮੈਂ ਵੀ ਮੀਡੀਆ 'ਚ ਪਤਾ, ਦੇਖੋ ਇਹ ਮੈਂ ਮੈਂ ਵੀ ਮੀਡੀਆ 'ਚੋਂ ਹੀ ਇਹ ਜਿਹੜੀ ਜਾਣਕਾਰੀ ਕਲੈਕਟ ਕੀਤੀ ਹੈ, ਉਸ ਤੋਂ ਤਿੰਨ ਜੂਨ ਤੋਂ ਲੈ ਕੇ ਤੇ ਜਿਹੜਾ ਮਾਰਚ ਦੋ ਹਜ਼ਾਰ ਪੱਚੀ ਤੱਕ ਇਹਨਾਂ ਨੇ ਐਕਸਟੈਂਡ ਕਰਤੀ ਇਹਨਾਂ ਨੇ।
ਹੂੰ ਹੂੰ ਹੂੰ
ਸੋ ਮੈਂ ਕਹੂੰਗਾ ਇੱਕ ਬਹੁਤ ਹੀ ਮਾੜਾ ਕੀਤਾ ਹੈ ਪੰਜਾਬ ਸਰਕਾਰ ਨੇ, ਐਦੂ ਤੇ ਮਾੜਾ ਨਹੀਂ ਹੋ ਸਕਦਾ।
ਹੂੰ ਹੂੰ
ਇਸ ਦਾ ਰਿਜ਼ਲਟ ਤਾਂ ਹੈ ਕਿ ਐਂਟੀ ਸਿੱਖ ਸਾਡੇ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦਾ ਕੋਈ ਵੀ ਹੋਇਆ ਅੱਜ ਤੱਕ ਉਹਨੇ ਦਿੱਲੀ ਨੂੰ ਖੁਸ਼ ਕੀਤਾ, ਜੇ ਐਂਟੀ ਸਿੱਖ ਨੇ ਤੇ ਇਹਨਾਂ ਨੂੰ ਰਾਜ 'ਚ ਵਾਧਾ ਹੋ ਜਾਂਦਾ ਇਹਨਾਂ ਦੀ।
ਜੀ।
ਸੋ ਇੱਕ ਜਿਹੜੇ ਬੰਦੇ ਨੂੰ ਲੱਖਾਂ ਲੋਕ ਚੁਣਦੇ ਨੇ, ਏਡੀ ਵੱਡੀ ਲੀਡ ਤੇ ਜਿਤਾਇਆ ਹੈ, ਲੋਕਾਂ ਨੇ ਸ਼ੋਅ ਕਰ ਦਿੱਤਾ ਕਿ ਇਹ ਬੰਦਾ ਕੋਈ ਅੱਤਵਾਦੀ ਨਹੀਂ, ਵੱਖਵਾਦੀ ਨਹੀਂ, ਕੋਈ ਬੰਦਾ ਇਹ ਸਾਡਾ ਮਾੜਾ ਨਹੀਂ, ਇਹ ਬੰਦਾ ਸਾਨੂੰ ਪਸੰਦ, ਅਸੀਂ ਪਸੰਦ ਕਰਦੇ ਹਾਂ।
ਹੂੰ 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 ਜੀ।
ਪਰ ਹਿੰਦੁਸਤਾਨ ਦੀ ਹਕੂਮਤ ਤੇ ਪੰਜਾਬ ਸਰਕਾਰ ਕਹਿੰਦੇ ਨਹੀਂ, ਅਸੀਂ ਵੱਡੇ ਹਾਂ, ਅਸੀਂ ਲੋਕਾਂ ਦੀ ਸੋਚ ਨਾਲੋਂ ਵੱਡੇ ਹਾਂ।
ਜੀ।
ਉਹ ਉਹਨਾਂ ਨੇ ਕਰਕੇ ਦਿਖਾ ਦਿੱਤਾ ਹੈ।
ਹੂੰ ਹੂੰ
ਉਹਨਾਂ ਬੰਦਿਆਂ ਨੇ ਦਸਾਂ ਨੇ ਗੁਨਾਹ ਨਹੀਂ ਕੀਤਾ, ਗੁਨਾਹਗਾਰ ਸਰਕਾਰ ਹੈ।
ਜੀ।
ਹੁਣ ਸਰਕਾਰ ਆਪਦੇ ਹੱਥ 'ਚ ਕਾਨੂੰਨ ਲੈ ਕੇ ਉਹੀ ਕੰਮ ਕਰਨ ਲੱਗ ਗਈ ਹੈ ਜੋ ਕਿਤੇ ਕਿਸੇ ਟਾਈਮ ਤੇ ਅਕਾਲੀਆਂ ਨੇ ਕੀਤਾ ਸੀ, ਕਾਂਗਰਸ ਨੇ ਕੀਤਾ ਸੀ।
ਹੂੰ ਹੂੰ
ਸੋ ਇਹ ਬਹੁਤ ਮੰਦਭਾਗਾ ਫੈਸਲਾ ਹੈ, ਡੈਮੋਕ੍ਰੇਸੀ ਦਾ ਬਲੈਕ ਡੇ ਹੈ।
ਹੂੰ
ਇਹਦਾ ਜਵਾਬ ਜਿਹੜਾ ਲੋਕਾਂ ਨੂੰ ਮੈਨੂੰ ਲੱਗਦਾ ਕਿ ਇਹ ਜਿਮਨੀ ਚੋਣਾਂ ਦੇ ਵਿੱਚ ਤੇ ਦੋ ਹਜ਼ਾਰ ਸਤਾਈ ਤੱਕ ਇਹਨਾਂ ਨੂੰ ਦੇਣਾ ਚਾਹੀਦਾ ਸਰਕਾਰ ਨੂੰ।
ਜੀ। ਜਿਵੇਂ ਹੁਣ ਤੁਸੀਂ ਦੱਸਿਆ ਵੀ ਜਿਮਨੀ ਚੋਣਾਂ ਆ ਗਈਆਂ ਨੇ, ਕਿਉਂਕਿ ਜਿਹੜੇ ਲੋਕ ਨੇ ਜਿਹੜੇ ਇਹ ਐਮਐਲਏ ਸੀ ਤੇ ਉਹ ਐਮਪੀ ਬਣ ਗਏ ਨੇ, ਉਹ ਕਰੀਬ ਉਸ ਜਗ੍ਹਾ ਦੇ ਉੱਪਰ ਜਿਮਨੀ ਚੋਣਾਂ ਹੁਣ ਹੋਣੀਆਂ ਨੇ।
ਹਾਂਜੀ
ਤੁਸੀਂ ਕੀ ਚਾਹੁੰਦੇ ਹੋ ਵੀ ਜਿਮਨੀ ਚੋਣਾਂ ਦੇ ਵਿੱਚ ਲੋਕ ਇਸ ਚੀਜ਼ ਦਾ ਜਵਾਬ ਦੇਣ ਮੌਜੂਦਾ ਸਰਕਾਰ ਨੂੰ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ nsa ਦੇ ਵਿੱਚ ਵਾਧਾ ਕਰ ਦਿੱਤਾ ਹੈ?
ਬਿਲਕੁਲ, ਇੱਕ ਵੀ ਇਹਨਾਂ ਦਾ ਐਮਐਲਏ ਨਹੀਂ ਜਿੱਤਣਾ। ਮਹਾਰਾਜ ਗੱਲ ਇਸ ਤਰ੍ਹਾਂ ਹੈ, ਅੱਗੇ ਬਾਨਵੇਂ ਚ ਤਾਂ ਕੇ ਅਸੀਂ ਕੀ ਖੱਟ ਲਿਆ।
ਹੂੰ
ਸਾਨੂੰ ਆਪਾਂ ਕੱਲ ਵੀ ਗੱਲ ਕਰਕੇ ਹਟੇ, ਹਿਮਾਚਲ ਤੋਂ ਛਿੱਤਰ, ਉਧਰੋਂ ਹਰਿਆਣੇ ਚੋਂ ਛਿੱਤਰ ਖਾਧੀ ਜਾਂਦੇ ਆ। ਤੀਜਾ ਸਾਡੇ ਸਿੱਖਾਂ ਮੁੰਡਿਆਂ ਨੂੰ ਇਹ ਚੁੱਕ ਕੇ ਡਿਬਰੂਗੜ੍ਹ ਭੇਜਤਾ, ਇਹਨੇ ਕੀਤਾ ਕੀ ਅਜੇ ਤੱਕ ਸਰਕਾਰ ਨੇ?
ਜੀ। ਪਰ
ਬਾਨਵੇਂ ਬੰਦਿਆਂ ਨੇ ਕੀ ਕੀਤਾ ਸਾਡੇ ਪੰਜਾਬ ਦੇ ਲਈ, ਕਿਸੇ ਦੱਸ ਦਿਓ। ਹਰ ਫਰੰਟ ਤੇ ਇਹ ਸਰਕਾਰ ਫੇਲ ਹੋਈ ਹੈ।
ਜੀ ਇੱਕ ਜਾਣਕਾਰੀ ਹੋਰ ਦੇ ਦਿਓ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਡੱਕਿਆ ਗਿਆ ਸਾਥੀਆਂ ਦੇ ਸਮੇਤ, ਉਹਨਾਂ ਦੀ nsa ਵਿੱਚ ਵਾਧਾ ਕਰ ਦਿੱਤਾ।
ਹਾਂਜੀ ਹਾਂਜੀ
ਚਾਰ ਜੂਨ ਨੂੰ ਰਿਜ਼ਲਟ ਆਉਂਦਾ, ਜਿਹਦੇ ਵਿੱਚੋਂ ਬੜੀ ਵੱਡੀ ਪੰਜਾਬ ਦੇ ਵਿੱਚੋਂ ਲੀਡ ਦੇ ਨਾਲ ਜਿੱਤਦੇ ਨੇ। ਇੰਜ ਕਹਿ ਲਈਏ ਵੀ ਉਹਨਾਂ ਦੇ ਵਿਰੋਧ ਦੇ ਵਿੱਚ ਅਕਾਲੀ ਨੇ, ਕਾਂਗਰਸੀ ਨੇ, ਆਮ ਆਦਮੀ ਪਾਰਟੀ ਹੈ, ਆਜ਼ਾਦ ਨੇ, ਬੜੀ ਖੜੇ ਨੇ, ਸਾਰੇ ਵਿਰੋਧ ਵਿੱਚ ਨੇ। ਤੇ ਕਿਹਾ ਜਾਂਦਾ ਵੀ ਬਾਰਡਰ ਬੈਲਟ ਹੈ, ਉਹ ਈਸਾਈ ਬਣ ਗਈ ਜੀ, ਫਲਾਣੀ ਬਣ ਗਈ ਜੀ, ਕਰੀਬ ਉਹ ਬਾਰਡਰ ਬੈਲਟ ਵੀ ਆ ਗਈ। ਸਾਰੇ ਲੋਕਾਂ ਨੇ ਸਮਰਥਨ ਦੇ ਕੇ ਪੂਰੇ ਪੰਜਾਬ ਤੋਂ ਵੱਡੀ ਲੀਡ ਦੇ ਨਾਲ ਉਸ ਸ਼ਖਸ ਨੂੰ ਜਿਤਾ ਕੇ ਤੇ ਮੈਂਬਰ ਆਫ ਪਾਰਲੀਮੈਂਟ ਬਣਾ ਦਿੱਤਾ।
ਪਰ ਸਵਾਲ ਮਨ ਦੇ ਵਿੱਚ ਆ ਰਿਹਾ ਵੀ ਚਾਰ ਤਰੀਕ ਨੂੰ ਰਿਜ਼ਲਟ ਆਉਂਦਾ ਜਿਹਦੇ ਵਿੱਚ ਭਾਈ Amritpal Singh member of parliament ਬਣ ਜਾਂਦੇ ਨੇ, ਪਰ ਤਿੰਨ ਜੂਨ ਨੂੰ ਇੱਕ ਦਿਨ ਪਹਿਲਾਂ ਹੀ ਨੈਸ਼ਨਲ ਸਿਕਿਉਰਿਟੀ ਐਕਟ ਦੇ ਵਿੱਚ ਵਾਧਾ ਕਰ ਦਿੱਤਾ ਜਾਂਦਾ, ਇਹਨੂੰ ਕੀ ਸਮਝਦੇ ਹੋ?
ਦੇਖੋ, ਮੈਨੂੰ ਲੱਗਦਾ ਕਿ ਇਹਨਾਂ ਨੂੰ ਰਿਪੋਰਟਾਂ ਮਿਲ ਗਈਆਂ, ਇੰਟੈਲੀਜੈਂਸ ਦੀਆਂ ਰਿਪੋਰਟਾਂ ਆਈਆਂ ਹੋਣਗੀਆਂ ਕਿ ਉਹ ਜਿੱਤ ਰਿਹਾ ਹੈ।
ਹੂੰ
ਇਹ ਘਬਰਾਹਟ ਦੇ ਵਿੱਚ ਆ ਕੇ ਇਹਨੇ ਤਿੰਨ ਜੂਨ ਨੂੰ ਹੀ ਇਹ ਜਿਹੜਾ ਵਾਧਾ ਕਰ ਦਿੱਤਾ ਹੈ।
ਹੂੰ ਹੂੰ
ਸੋ ਮਖੂ ਸਾਹਿਬ, ਇੱਕ ਮੈਂ ਚੀਜ਼ ਦੇਖ ਲਈ ਹੈ ਕਿ ਪਤਾ ਨਹੀਂ ਕਾਰਨ ਕੀ ਹੈ, ਇਹ ਇਹਨਾਂ ਸਿੱਖ ਵਿਰੋਧੀ ਵਿਰੋਧੀ ਚਿਹਰਾ ਕਿਉਂ ਹੈ?
ਹੂੰ ਹੂੰ ਹੂੰ
ਜਾਂ ਤਾਂ ਸਾਡੇ ਤੋਂ ਗਲਤੀ ਹੋਈ ਹੈ, ਅਸੀਂ ਬਿਲਕੁਲ ਆਪ ਹੀ ਬੇਵਕੂਫੀ ਕੀਤੀ ਹੈ, ਇੱਕ ਐਂਟੀ ਸਿੱਖ ਬੰਦੇ ਨੂੰ ਅਸੀਂ ਮੁੱਖ ਮੰਤਰੀ ਪੰਜਾਬ ਬਣਾ ਲਿਆ।
ਜੀ।
ਇਹ ਐਕਚੁਅਲੀ ਜਿਹੜੀ ਇਹਨਾਂ ਦੀ ਦਿਲੋਂ ਜਿਹੜੀ ਹੈ ਸਾਡੇ ਨਾਲ ਨਫ਼ਰਤ ਨਹੀਂ ਗਈ ਪਿਛਲੇ ਕਈ ਸਾਲਾਂ ਤੋਂ, ਅਸੀਂ ਉਹ ਬਲੰਡਰ ਮਿਸਟੇਕ ਆਪ ਹੀ ਕਰ ਲਈ ਹੈ।
ਜੀ। ਹੂੰ ਹੂੰ
ਸੋ ਇਹ ਬਹੁਤ ਜਾਣਬੁੱਝ ਕੇ ਕੀਤਾ ਗਿਆ, ਇੱਕ ਨਫ਼ਰਤ ਹੈ। ਉਹ ਨਫ਼ਰਤ ਜਿਹੜੀ ਆ ਉਹ ਕਈ ਵਾਰ ਡਾਇਰੈਕਟ ਸ਼ੋਅ ਨਹੀਂ ਹੁੰਦੀ ਹੁੰਦੀ, ਉਹ ਟਾਈਮ ਟਾਈਮ ਪੈਣ ਤੇ ਬਾਹਰ ਆਉਂਦੀ ਹੁੰਦੀ ਹੈ, ਉਹ ਨਫ਼ਰਤ ਬਾਹਰ ਆ ਚੁੱਕੀ ਹੈ।
ਜੀ। ਜੀ, ਇੱਕ ਜਾਣਕਾਰੀ ਦੇ ਦਿਓ ਜੀ, ਇੱਕ ਜਾਣਕਾਰੀ ਸਾਨੂੰ ਇਹ ਜ਼ਰੂਰ ਦੇ ਦਿਓ, ਜੇ ਸੈਂਟਰ ਦੀ ਸਰਕਾਰ ਦੀ ਗੱਲ ਕਰੀਏ ਤਾਂ ਸੈਂਟਰ ਦੇ ਵਿੱਚ ਬੀਜੇਪੀ ਹੈ, ਜੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ। ਇਹ ਆਪਸ ਦੇ ਵਿੱਚ ਇੱਕ ਦੂਸਰੇ ਨੂੰ ਬੜੇ ਵਿਰੋਧੀ ਮੰਨਦੇ ਨੇ, ਉਹ ਕਹਿੰਦੇ ਵੀ ਬੀਜੇਪੀ ਕੁਛ ਨਹੀਂ ਕਰਦੀ, ਉਹ ਕਹਿੰਦੇ ਇਹ ਕੁਛ ਨਹੀਂ ਕਰਦੇ। ਪਰ ਗਜ਼ਬ ਦੀ ਗੱਲ ਕੀ ਹੈ ਵੀ ਜਦੋਂ nsa ਲੱਗਦੀ ਹੈ ਤੇ ਸੈਂਟਰ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਤੁਹਾਨੂੰ ਲੱਗਦਾ ਨਹੀਂ ਵੀ ਇੱਕ ਥਾਂ ਤੇ ਇਕੱਠੇ ਨਜ਼ਰ ਆ ਰਹੇ ਨੇ?
ਦੇਖੋ, ਗੱਲ ਨਹੀਂ ਹੈ, ਜਿਹੜਾ ਬੰਦਾ ਵੀ ਕੋਈ ਐਂਟੀ ਸਿੱਖ ਆ ਉਹਨੂੰ ਮੰਤਰੀ ਬਣਾ ਦਿੰਦੇ ਨੇ, ਉਹ ਹਾਰੇ ਬੰਦੇ ਨੂੰ ਸੈਂਟਰ ਮੰਤਰੀ ਬਣਾ ਰਿਹਾ ਜਿਹਨੂੰ ਪੰਜਾਬ ਪਸੰਦ ਨਹੀਂ ਕਰਦਾ।
ਜੀ। ਹੂੰ
ਦੇਖੋ, ਸੈਂਟਰ ਉੱਥੇ ਖੁਸ਼ ਹੈ, ਕਿਤੇ ਵੀ ਕੋਈ ਵੀ ਚਿਹਰਾ ਐਂਟੀ ਸਿੱਖ ਹੈ ਤੇ ਸੈਂਟਰ ਉਹਦੇ ਨਾਲ ਖੜ ਜਾਂਦਾ।
ਹੂੰ ਹੂੰ
ਸੈਂਟਰ ਇਹ ਨਹੀਂ ਵੇਂਦਾ ਕਿ ਬੰਦਾ ਕੌਣ ਹੈ, ਕਿਹੜੀ ਪਾਰਟੀ ਚੋਂ, ਉਹ ਕਹਿੰਦਾ ਐਂਟੀ ਸਿੱਖ ਹੈ, ਤੂੰ ਸਿੱਖਾਂ ਦੇ ਉਲਟ ਬੋਲ, ਜੋ ਚਾਹਣਾ ਤੂੰ ਸਾਥੋਂ ਫੜ।
ਹੂੰ ਹੂੰ ਜੀ।
ਸੋ ਇਸ ਕਰਕੇ ਜਿਹੜਾ ਸੈਂਟਰ ਗਵਰਨਮੈਂਟ ਦਾ ਹੈ ਉਹ ਤਾਂ ਐਂਟੀ ਸਿੱਖ ਚਿਹਰੇ ਨੂੰ ਵੈਸੇ ਲਾਈਕ ਕਰਦੇ ਨੇ।
ਜੀ, ਪਰ ਸਵਾਲ ਪੈਦਾ ਹੋ ਜਾਂਦਾ ਹੁਣ, ਇੱਕ ਲੋਕ ਇੱਕੋ ਗੱਲ ਵਾਰ-ਵਾਰ ਪੁੱਛਦੇ ਪਏ ਨੇ, ਉਹ ਕਹਿੰਦੇ ਸਾਨੂੰ ਇਹ ਜਾਣਕਾਰੀ ਮੁਹੱਈਆ ਕਰਵਾਓ ਕਿ ਇਹ ਜੋ ਕੁਝ ਵਾਪਰਿਆ nsa ਸ਼ੁਰੂਆਤ ਵਿੱਚ ਲੱਗੀ ਹੈ ਜਾਂ ਹੁਣ ਲੱਗੀ ਜਾਂ ਇਹਦੇ ਵਿੱਚ ਵਾਧਾ ਕੀਤਾ ਗਿਆ। ਕਹਿੰਦੇ ਸੈਂਟਰ ਗਵਰਨਮੈਂਟ ਨੇ ਕੀਤਾ ਹੈ ਕਿ ਸਟੇਟ ਗਵਰਨਮੈਂਟ ਨੇ ਕੀਤਾ? ਕਹਿਣ ਤੋਂ ਭਾਵ ਕੇਂਦਰ ਤੇ ਰਾਜ ਸਰਕਾਰ, ਇਹਨਾਂ ਵਿੱਚੋਂ ਕਿਸ ਨੇ ਕੀਤਾ, ਭਗਵੰਤ ਮਾਨ ਜਾਂ ਮੋਦੀ ਨੇ?
ਦੇਖੋ, ਪਹਿਲਾਂ ਤਾਂ ਸੈਂਟਰ ਇੱਥੇ ਪੰਜਾਬ ਸਰਕਾਰ ਵੱਲੋਂ ਗਿਆ, ਉੱਤੋਂ ਸੈਂਕਸ਼ਨ ਉਹਨਾਂ ਦੋਨਾਂ ਦੀ ਬਰਾਬਰ ਮਿਲੀ ਭੁਗਤ ਹੁੰਦੀ ਹੈ ਇਸ ਦੇ ਵਿੱਚ, ਪਰ ਪਹਿਲ ਪੰਜਾਬ ਸਰਕਾਰ ਵੱਲੋਂ ਕੀਤੀ ਹੋਈ ਹੈ।
ਹੂੰ ਹੂੰ ਜੀ।
ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿ ਖਤਮ ਕਰਤੀ ਜੀ, ਐਂਟੀ ਸਿੱਖ ਨੇ, ਐਂਟੀ ਸਿੱਖ ਹੋ ਕੇ ਕੋਈ ਮਰਜ਼ੀ ਗੱਲ ਕਰੋ, ਜੋ ਮਰਜ਼ੀ ਲੈ ਸਕਦਾ, ਜੋ ਮਰਜ਼ੀ ਕਰ ਸਕਦੇ ਹੋ।
ਜੀ, ਪਰ ਸਵਾਲ ਇੱਕੋ ਗੱਲ ਦਾ ਫਿਰ ਆ ਜਾਂਦਾ ਹੈ ਕਿ ਜਿਵੇਂ ਲੋਕਾਂ ਨੇ ਜਿਤਾਇਆ, ਹੁਣ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਸੀ, ਇਲਾਕੇ ਦੇ ਕੰਮ ਵੀ ਹੁੰਦੇ ਨੇ, ਲੋਕ ਸਭਾ ਹਲਕਾ ਖਡੂਰ ਸਾਹਿਬ ਬਹੁਤ ਵੱਡਾ ਹਲਕਾ ਹੈ, ਜਿਹੜੀਆਂ ਵਿਰੋਧੀ ਧਿਰਾਂ ਨੇ ਤੁਹਾਨੂੰ ਕੀ ਲੱਗਦਾ ਪਿਆ ਵੀ ਉਹਨਾਂ ਦੇ ਘਰਾਂ ਦੇ ਵਿੱਚ ਖੁਸ਼ੀ ਦਾ ਜਸ਼ਨ ਵੀ ਹੋ ਸਕਦਾ, ਕਿਉਂਕਿ ਉਹ ਉਹਨਾਂ ਨੇ ਇੱਕੋ ਗੱਲ ਲੋਕਾਂ ਨੂੰ ਬਾਰ-ਬਾਰ ਕਹਿਣੀ, ਦੇਖੋ ਜਿਨ੍ਹਾਂ ਨੇ ਜਿਤਾਇਆ ਆ ਕੰਮ ਵੀ ਆਪਣੇ ਉਹਨਾਂ ਕੋਲੋਂ ਕਰਵਾਓ।
ਹਾਂਜੀ ਹਾਂਜੀ।
ਜਿਨ੍ਹਾਂ ਨੂੰ ਤੁਸੀਂ ਜਿਤਾਇਆ ਹੈ, ਆਪਣੇ ਕੰਮ ਉਹਨਾਂ ਦੇ ਕੋਲ ਲਓ, ਉਹਨਾਂ ਨੂੰ ਮਿਹਣੇ ਮਾਰਨ ਦਾ ਵੀ ਇੱਕ ਮੌਕਾ ਮਿਲ ਜਾਏਗਾ। ਤੇ ਤੁਹਾਨੂੰ ਕੀ ਲੱਗਦਾ ਪਿਆ ਵੀ nsa ਦੇ ਵਾਧੇ ਦੇ ਨਾਲ ਨੁਕਸਾਨ ਕਿਸ ਨੂੰ ਹੋਵੇਗਾ? ਆਮ ਲੋਕਾਂ ਨੂੰ ਹੋਵੇਗਾ, ਕਿਹਨਾਂ ਨੂੰ ਹੋਵੇਗਾ?
ਨਹੀਂ, ਦੇਖੋ, ਜਿਹੜੀ ਆ ਮੈਨੂੰ ਇਨਫੋਰਮੇਸ਼ਨ ਮਿਲੀ ਆ, ਮੈਨੂੰ ਤਾਂ ਦੂਜੇ ਜਿਹੜੇ ਨਾਲ ਦੇ ਮੈਂਬਰ ਨੇ ਮੈਨੂੰ ਉਹਨਾਂ ਬਾਰੇ ਪਤਾ ਲੱਗਿਆ ਕਿ ਐਕਸਟੈਂਡ ਕਰਤੀ, ਤਾਂ ਮੈਨੂੰ ਲੱਗਦਾ ਕਿ ਜੇ ਉਹਨਾਂ ਦੀ ਐਕਸਟੈਂਡ ਕਰਤੀ, ਭਾਈ ਅੰਮ੍ਰਿਤਪਾਲ ਦੀ ਐਕਸਟੈਂਡ ਕੀਤੀ ਹੋਣੀ ਹੈ।
ਹੂੰ ਹੂੰ
ਪਰ ਭਾਈ ਅੰਮ੍ਰਿਤਪਾਲ ਜਿਹੜਾ ਐਮਪੀ ਜਦੋਂ ਸਹੁੰ ਚੁੱਕੀ ਗਈ, ਤਾਂ ਮੈਨੂੰ ਲੱਗਦਾ ਕਿ ਇੱਕ ਰਸਤਾ ਡਿਫਰੈਂਟ ਰਸਤਾ ਹੋ ਜਾਏਗਾ।
ਹੂੰ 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 ਹੂੰ
ਉਹ ਕੋਰਟ ਦੇ ਅੰਦਰ ਵੀ, ਅਦਾਲਤਾਂ ਦੇ ਅੰਦਰ ਵੀ ਐਮਪੀ ਦੇ ਜਿਹੜੇ ਕੇਸ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੁੰਦੀ।
ਜੀ।
ਸੋ ਕਿਤੇ ਨਾ ਕਿਤੇ ਜਾ ਕੇ ਭਾਈ ਅੰਮ੍ਰਿਤਪਾਲ ਦੇ ਲਈ ਅੱਗੇ ਅਦਾਲਤਾਂ ਦੇ ਅੰਦਰ ਜਿਹੜਾ ਰਾਹ ਰਸਤਾ ਉਹ ਬੜਾ ਸੁਖਾਲਾ ਹੋ ਜਾਏਗਾ ਤੇ ਭਾਈ ਅੰਮ੍ਰਿਤਪਾਲ ਦੇ ਨਾਲ ਜਿਹੜੇ ਪਿੱਛੇ ਨੌ ਬੰਦੇ ਨੇ, ਉਹਨਾਂ ਨੂੰ ਵੀ ਇਸ ਚੀਜ਼ ਦਾ ਬੈਨੀਫਿਟ ਮਿਲੇਗਾ।
ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਤੇ nsa ਲੱਗੀ ਤੇ ਲੋਕ ਸਭਾ ਹਲਕਾ ਖਡੂਰ ਸਾਹਿਬ ਨੇ ਇੱਕ ਪਾਸਾ ਕਰ ਲਿਆ, ਜਿਵੇਂ ਹੁਣ nsa ਦੇ ਵਿੱਚ ਦੁਬਾਰਾ ਵਾਧਾ ਕੀਤਾ ਗਿਆ, ਤੁਹਾਨੂੰ ਲੱਗਦਾ ਵੀ ਜਿਮਨੀ ਪੰਜ ਚੋਣਾਂ ਜਿਹੜੀਆਂ ਹੋਣੀਆਂ ਨੇ, ਪੰਜ ਜਗ੍ਹਾ ਦੇ ਉੱਪਰ ਇਲੈਕਸ਼ਨ ਹੋਵੇਗਾ, ਤੇ ਇੱਥੇ ਵੀ ਇੱਕ ਪਾਸਾ ਹੋ ਸਕਦਾ ਹੈ?
ਹਾਂਜੀ ਹਾਂਜੀ ਬਿਲਕੁਲ, ਪੰਜਾਬ ਦੇ ਲੋਕ ਵੇਖੀ ਜਾਂਦੇ ਨੇ। ਪੰਜਾਬ ਦੇ ਲੋਕਾਂ ਨੂੰ ਪਤਾ ਲੱਗਿਆ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਸਰੈਂਡਰ ਕਰ ਚੁੱਕਾ ਦਿੱਲੀ ਦੇ ਅੱਗੇ। ਜੇ ਉਹਨਾਂ ਨੇ ਪੰਜਾਬ ਜੇ ਪੰਜਾਬ ਦੇ ਲੋਕਾਂ ਨੇ ਦਿੱਲੀ ਨੂੰ ਪਸੰਦ ਕਰਨਾ ਸੀ ਤੇ ਫਿਰ ਭਾਜਪਾ ਨੂੰ ਜਿਤਾ ਦਿੰਦੇ ਹੋ।
ਹੂੰ ਹੂੰ
ਪੰਜਾਬ ਤਾਂ ਪਹਿਲੇ ਹੀ ਭਾਜਪਾ ਦੇ ਅਗੇਂਸਟ ਹੈ, ਤੇ ਜੇ ਮੁੱਖ ਮੰਤਰੀ ਭਾਜਪਾ ਦੇ ਅੱਗੇ ਸਰੈਂਡਰ ਕਰ ਗਿਆ ਤੇ ਲੋਕ ਇਹਨੂੰ ਵੋਟ ਕਿਉਂ ਪਾਉਣਗੇ?
ਹੂੰ ਹੂੰ
ਸੋ ਇਸ ਦਾ ਜਿਹੜਾ ਹੈ ਬੈਨੀਫਿਟ ਹੈ ਜਿਹੜਾ ਹੋਰ ਪਾਰਟੀਆਂ ਨੂੰ ਹੋ ਜਾਣਾ ਹੈ। ਇਹ ਭਗਵੰਤ ਮਾਨ ਦੀ ਸਰਕਾਰ ਬਿਲਕੁਲ ਖਤਮ ਹੋ ਜਾਏਗੀ ਪੰਜਾਬ ਦੇ ਅੰਦਰ ਜਾ ਕੇ।
ਜੀ ਬਿਲਕੁਲ ਜੀ, ਸੁੰਦਰ ਢੰਗ ਦੇ ਵਿੱਚ ਤੁਸੀਂ ਜਾਣਕਾਰੀ ਸਾਨੂੰ ਦਰਸ਼ਕਾਂ ਸਰੋਤਿਆਂ ਨੂੰ ਮੁਹੱਈਆ ਕਰਵਾਈ ਹੈ, ਪਰ ਸਵਾਲ ਫਿਰ ਕਿਤੇ ਨਾ ਕਿਤੇ ਉੱਥੇ ਹੀ ਆ ਕੇ ਖੜ ਜਾਂਦਾ ਹੈ ਵੀ nsa ਟੁੱਟਣੀ ਸੀ ਤੇ ਕਿਹਾ ਜਾ ਰਿਹਾ ਸੀ ਵੀ ਜੂਨ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਜੀ ਬਾਹਰ ਆ ਜਾਣਗੇ, ਪਰ ਗਜ਼ਬ ਦੀ ਗੱਲ ਕੀ ਹੈ ਕਿ ਜੂਨ ਮਹੀਨਾ ਗੁਜ਼ਰਦਾ ਜਾ ਰਿਹਾ ਤੇ nsa ਦੁਬਾਰਾ ਉਹਦੇ ਵਿੱਚ ਵਾਧਾ ਕਰ ਦਿੱਤਾ ਗਿਆ ਤੇ ਵਾਧਾ ਦੋ ਹਜ਼ਾਰ ਪੱਚੀ ਤੱਕ ਕਰ ਦਿੱਤਾ ਗਿਆ ਜੀ।
ਹਾਂਜੀ, ਮਾਰਚ ਦੋ ਹਜ਼ਾਰ ਪੱਚੀ ਤੱਕ ਜਿਹੜਾ ਮੈਂ ਮੀਡੀਆ, ਸੋਸ਼ਲ ਮੀਡੀਆ ਤੋਂ ਦੇਖ ਰਿਹਾ। ਪਰ ਜ਼ਬਰ ਤੇ ਜ਼ੁਲਮ ਕਿਹਨੂੰ ਕਹਿੰਦੇ ਨੇ?
ਹੂੰ
ਇਹੀ ਤਾਂ ਹੈ ਜਿਹਦਾ ਐਂਡ ਨਹੀਂ ਹੁੰਦਾ।
ਹੂੰ ਹੂੰ ਜੀ
ਕਾਨੂੰਨ ਨੂੰ ਹੱਥ 'ਚ ਲੈਣਾ, ਉਹਨੂੰ ਕੀ ਬੋਲਦੇ ਨੇ? ਕਾਨੂੰਨ ਦੀ ਸੁਣਵਾਈ ਨਾ ਹੋਣੀ, ਆਪਦਾ ਧੱਕੇ ਨਾਲ ਕੰਮ ਕਰਨਾ। ਸੋ ਪੰਜਾਬ ਦੇ ਅੰਦਰ ਜ਼ਬਰ ਜ਼ੁਲਮ, ਕਾਨੂੰਨ ਹੱਥ 'ਚ ਲੈ ਕੇ ਜੋ ਮਰਜ਼ੀ ਕਰ ਸਕਦੇ ਹੋ, ਉਹ ਹੋ ਰਿਹਾ ਹੈ।
ਜੀ।
ਇਹਨਾਂ ਦਾ ਜਿਹੜਾ ਜਲੂਸ ਹੈ, ਯਾਦ ਰੱਖਿਆ ਜੇ, ਵਰਲਡ ਦੇ ਵਿੱਚ ਨਿਕਲਣਾ ਪੰਜਾਬ ਤੇ ਹਿੰਦੁਸਤਾਨ ਦੀ ਹਕੂਮਤ ਦਾ।
ਨਹੀਂ, ਜਿੱਦਣ ਕੰਗਨਾ ਦੇ ਥੱਪੜ ਵੱਜਦਾ ਸੀ, ਭਾਵਾਂ ਕਿ ਕੰਗਨਾ ਨੇ ਪ੍ਰਵੋਕ ਕੀਤਾ ਸੀ, ਕੁਝ ਐਸੇ ਬਿਆਨ ਦਿੱਤੇ ਸੀ, ਉਹਦੇ ਥੱਪੜ ਵੱਜਦਾ ਤੇ ਕੁਝ ਲੋਕ ਕਹਿੰਦੇ ਸੀ ਦੇਖੋ ਜੀ ਉਹ ਪ੍ਰਤੀਨਿਧੀ ਹੈ, ਲੋਕਾਂ ਵੱਲੋਂ ਚੁਣੀ ਹੋਈ ਹੈ, ਉਹਦੇ ਤੇ ਹੱਥ ਚੱਕਣਾ ਬਹੁਤ ਮਾੜਾ ਆ। ਤੇ ਕੀ ਅੰਮ੍ਰਿਤਪਾਲ ਸਿੰਘ ਨੂੰ ਲੱਖਾਂ ਲੋਕਾਂ ਨੇ ਨਹੀਂ ਚੁਣਿਆ? ਏਡੀ ਵੱਡੀ ਲੀਡ ਪੰਜਾਬ ਦੇ ਵਿੱਚੋਂ ਕਿਸੇ ਹੋਰ ਪੋਲੀਟੀਕਲ ਲੀਡਰਸ ਨੂੰ ਨਹੀਂ ਮਿਲੀ। ਇਹਦਾ ਮਤਲਬ ਲੋਕ ਉਹਨਾਂ ਲੀਡਰ ਨੂੰ ਵੀ ਪਿੱਛੇ ਛੱਡ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਆਪਣੇ ਲੀਡਰ ਵਜੋਂ ਜਾਣਨਾ ਚਾਹੁੰਦੇ ਨੇ, ਤੇ ਅੱਜ ਇਸ ਤਰੀਕੇ ਨਾਲ nsa ਲਾ ਕੇ ਸੁੱਟ ਦੇਣਾ, ਤੁਹਾਨੂੰ ਲੱਗਦਾ ਨਹੀਂ ਵੀ ਇਹ ਜਿਹੜੇ ਲੋਕ ਪ੍ਰਤੀਨਿਧੀ ਨੇ ਉਹਨਾਂ ਦੇ ਅਧਿਕਾਰਾਂ ਤੇ ਡਾਕਾ ਆ?
ਸਰ, ਇਹ ਤਾਂ ਬੜਾ ਵੱਡਾ ਕੁਐਸਚਨ ਜਿਹੜਾ ਤੁਸੀਂ ਕੀਤਾ ਹੈ। ਲੋਕ ਚਾਹੁੰਦੇ ਨੇ, ਪਰ ਲੋਕਾਂ ਦੀ ਸੁਣਵਾਈ ਕੌਣ ਕਰਦਾ ਹੈ?
ਹੂੰ
ਸਾਡੀ ਸੁਣਦਾ ਕੌਣ ਹੈ ਪੰਜਾਬ ਦੀ? ਅਜੇ ਆਪਾਂ ਗੱਲ ਹੀ ਕਰ ਰਹੇ ਹਾਂ, ਹੁਣ ਪਤਾ ਲੱਗਿਆ ਕਿ ਹਿਮਾਚਲ ਦੇ ਵਿੱਚ ਇੱਕ ਮੁਸਲਮਾਨ ਭਰਾ ਦੀ ਦੁਕਾਨ ਤੇ ਹਮਲਾ ਹੋ ਗਿਆ।
ਹੂੰ
ਕੌਣ ਸੁਣਦਾ ਸਾਡੇ ਘੱਟ ਗਿਣਤੀਆਂ ਦੀ ਇੰਡੀਆ ਦੇ ਅੰਦਰ?
ਹੂੰ ਹੂੰ ਹੂੰ
ਅਸੀਂ ਤਾਂ ਸਿਰਫ ਨਾਂ ਦੇ ਇੱਥੇ ਲੋਕ ਆ, ਸਿੱਖ ਆ ਜਾਂ ਮੁਸਲਮਾਨ ਆ, ਅਸੀਂ ਨਾਂ ਦੇ ਲੋਕ ਆ। ਸਾਡੀ ਕੌਣ ਸੁਣਵਾਈ ਕਰਦਾ?
ਜੀ
ਸਾਡਾ ਆਪਦਾ ਮੁੱਖ ਮੰਤਰੀ ਹੋ ਕੇ ਸਾਨੂੰ ਸੁਣਵਾਈ ਨਹੀਂ ਕਰ ਰਿਹਾ, ਦਿੱਲੀ ਨੇ ਸਾਡੀ ਸੁਣਵਾਈ ਕਿੱਥੋਂ ਕਰਨੀ ਹੈ?
ਜੀ।
ਸੋ ਇਹਨਾਂ ਕੁਐਸਚਨਾਂ ਦੇ ਆਨਸਰ ਨਹੀਂ ਮਿਲਣੇ ਪੰਜਾਬ ਜਾਂ ਇੰਡੀਆ ਦੇ ਅੰਦਰ। ਇਹ ਤਾਂ ਹੁਣ ਲੋਕ ਹੀ ਅੱਗੇ ਸੋਚਣਗੇ ਆਪਾਂ ਕੀ ਕਰਨਾ ਹੈ।
ਜੀ, ਦਿਲ ਦੀਆਂ ਗਹਿਰਾਈਆਂ ਤੋਂ ਐਡਵੋਕੇਟ Harpal Singh Khara ਜੀ ਤੁਹਾਡੇ ਧੰਨਵਾਦੀ ਹਾਂ। ਤੁਹਾਡਾ ਬੇਟਾ ਇਮਾਨ ਸਿੰਘ ਖਾਰਾ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਰਾ ਲੀਗਲ ਦੇਖਦੇ ਨੇ, ਉਹਨਾਂ ਨੇ ਵੀ ਇਹੀ ਬਿਆਨ ਦਿੱਤਾ। ਤੇ ਮੈਂ ਚਾਹੁੰਦਾ ਸਾਂ ਦਰਸ਼ਕਾਂ ਸਰੋਤਿਆਂ ਨੂੰ ਜਾਣਕਾਰੀ ਵਿੱਚ ਵਾਧਾ ਕਰਦੇ ਹਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ nsa ਦੇ ਵਿੱਚ ਦੁਬਾਰਾ ਫਿਰ ਕਰ ਦਿੱਤਾ ਗਿਆ ਵਾਧਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
Thank you, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕੀ ਫਤਿਹ।